ਹੈਲੋ, ਧਰਨਾ ਪ੍ਰਦਰਸ਼ਨ ਦੇਖ ਸਕਦੇ ਹੋ, ਕਿਸਾਨ ਲੰਬੇ ਪੈ ਕੇ ਧਰਨਾ ਪ੍ਰਦਰਸ਼ਨ ਦੇ ਰਹੇ ਨੇ, ਪਟੜੀਆਂ ਤੇ ਲੰਬੇ ਪਏ ਨੇ ਆਪਣੀ
ਦੇਣੀ ਹੈ ਜਾਂ ਬੁਲਾਰੇ ਜਿਹੜੇ ਮੇਰੇ ਬੋਲਣੇ ਨੇ, ਉਹਨਾਂ ਦੇ ਨਾਮ ਲਿਖਣੇ ਨੇ, ਉਹ ਸਾਰੀ ਕਾਰਵਾਈ ਜਿਹੜੀ ਉਹ ਪਾਈ ਜਾਏ ਤਾਂ ਕਿ ਆਪਾਂ ਜਿਹੜੀ ਕਿ ਲਖੀਮਪੁਰ ਖੀਰੀ ਦੇ ਸਾਡੇ ਕਿਸਾਨ ਸਾਥੀਆਂ ਨੂੰ ਤੇ ਇੱਕ ਪੱਤਰਕਾਰ ਨੂੰ ਜਿਹੜਾ ਕਿ ਕਿਸਾਨਾਂ ਮਜ਼ਦੂਰਾਂ ਦੀ ਕਾਤਲ ਬੀਜੇਪੀ ਸਰਕਾਰ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦੀ ਕਾਤਲ ਬੀਜੇਪੀ ਸਰਕਾਰ ਮੁਰਦਾਬਾਦ। ਐਮਐਸਪੀ ਤੇ ਕਾਨੂੰਨੀ ਗਰੰਟੀ ਲੈ ਕੇ ਰਹਾਂਗੇ। ਐਮਐਸਪੀ ਤੇ ਕਾਨੂੰਨੀ ਗਰੰਟੀ ਲੈ ਕੇ ਰਹਾਂਗੇ। ਲਖੀਮਪੁਰ ਖੀਰੀ ਦੇ ਕਾਤਲਾਂ ਨੂੰ ਸਜ਼ਾ ਦਿਓ। ਲਖੀਮਪੁਰ ਖੀਰੀ ਦੇ ਕਾਤਲਾਂ ਨੂੰ ਸਜ਼ਾ ਦਿਓ।
ਭਾਜੀ।
ਘੱਟ ਗਈ ਆਵਾਜ਼। ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ।
ਨਜ਼ਰ ਆ ਰਹੇ ਨੇ। ਸੋ ਇਹ ਕਿਸਾਨਾਂ
ਲਖੀਮਪੁਰ ਖੀਰੀ ਦੇ ਕਾਤਲਾਂ ਨੂੰ ਸਜ਼ਾ ਦਿਓ।
ਪਟਿਆਲਾ ਦੇ
ਕੀ ਨਾਮ ਹੈ ਪ੍ਰਧਾਨ ਜੀ ਤੁਹਾਡਾ?
ਹਾਂਜੀ, ਰਣਜੀਤ ਸਿੰਘ ਸਬਾਜਪੁਰ, ਜ਼ਿਲ੍ਹਾ ਪ੍ਰਧਾਨ ਬੀਕੇਯੂ ਕ੍ਰਾਂਤੀਕਾਰੀ।
ਪ੍ਰਧਾਨ ਜੀ, ਅੱਜ ਸਟੇਸ਼ਨ ਤੇ ਪਹੁੰਚੇ ਹੋ, ਕੀ ਕਾਰਨ ਹੈ ਜੀ?
ਕਾਰਨ ਤਾਂ ਇਹ ਆ ਵੀ ਅੱਜ ਤੋਂ 3 ਸਾਲ ਪਹਿਲਾਂ ਲਖੀਮਪੁਰ ਖੀਰੀ ਦੇ ਵਿੱਚ ਅਜੇ ਮਿਸ਼ਰਾ ਟੈਣੀ ਆ, ਜਿਹੜਾ ਗ੍ਰਹਿ ਰਾਜ ਮੰਤਰੀ ਸੀ, ਉਹਦਾ ਜਹਾਜ਼ ਆ ਜਿਹੜਾ ਲੋਕਾਂ ਨੇ ਇਸ ਰੋਸ ਵਜੋਂ ਨਹੀਂ ਸੀ, ਜਿਹੜੇ ਤਿੰਨ ਕਾਲੇ ਕਾਨੂੰਨ ਇਹਨਾਂ ਨੇ ਬਣਾਏ ਸੀ, ਉਹ ਰੋਸ ਵਜੋਂ ਉਹਦਾ ਜਹਾਜ਼ ਨਹੀਂ ਸੀ ਉਤਰਨ ਦਿੰਦਾ। ਉਸ ਦਾ ਬੇਟਾ ਜਿਹੜਾ ਆਸ਼ੀਸ਼ ਮਿਸ਼ਰਾ, ਉਹਨੇ ਤੈਸ਼ ਦੇ ਵਿੱਚ ਆ ਕੇ ਇਸ ਗੱਲੋਂ ਲੋਕਾਂ ਦੇ ਇਕੱਠ ਦੇ ਵਿੱਚ ਆਪਣੀ ਥਾਰ ਗੱਡੀ ਦੇ ਰਾਹੀਂ ਲੋਕਾਂ ਤੇ ਉਹ ਗੱਡੀ ਨੂੰ ਚੜ੍ਹਾਇਆ ਤੇ ਸਾਡੇ ਜਿਹੜੇ ਚਾਰ ਕਿਸਾਨ ਆ, ਉਹਨਾਂ ਨੂੰ ਸ਼ਹੀਦ ਕੀਤਾ ਤੇ ਉਹਦੇ ਨਾਲ ਇੱਕ ਸਾਡੇ ਲੋਕਲ ਪੱਤਰਕਾਰ ਸਾਥੀ ਆ ਜਿਹੜਾ ਨੌਜਵਾਨ, ਉਹਨੂੰ ਵੀ ਨਾਲ ਸ਼ਹੀਦ ਕਰਤਾ। ਸੋ ਜਦੋਂ ਸਰਕਾਰ ਨੇ ਸਾਨੂੰ 3 ਸਾਲ ਦੇ ਵਿੱਚ ਕੋਈ ਇਨਸਾਫ ਨਹੀਂ ਦਿੱਤਾ, ਸਗੋਂ ਉਲਟਾ ਆਸ਼ੀਸ਼ ਮਿਸ਼ਰੇ ਨੂੰ ਜੇਲ੍ਹੋਂ ਬਾਹਰ ਕੱਢ ਕੇ ਉਹਨੂੰ ਜ਼ਮਾਨਤ ਤੇ ਰਿਹਾ ਕਰਕੇ ਉਹਨੂੰ ਘਰਾਂ ਭੇਜਿਆ ਤੇ ਉਹਦਾ ਪਿਓ ਆ ਜਿਹੜਾ ਅਜੇ ਮਿਸ਼ਰਾ ਟੈਣੀ, ਜਿਹੜਾ ਇੱਥੋਂ ਦੀਆਂ ਇੰਟੈਲੀਜੈਂਸੀਆਂ ਨੇ ਸਾਬਤ ਕਰਤਾ ਕਿ ਉਹ ਉਸ ਦੇ ਵਿੱਚ ਸ਼ਾਮਲ ਸੀ, ਉਸ ਦੇ ਵਿੱਚ ਉਹਦਾ ਹੱਥ ਸੀ ਉਸ ਗੱਲ ਦੇ ਵਿੱਚ, ਲੋਕਾਂ ਦੇ ਉੱਤੇ ਥਾਰ ਚੜਾਉਣ ਦੇ ਵਿੱਚ, ਇਹ ਸਾਬਤ ਹੋ ਗਿਆ ਇੰਟੈਲੀਜੈਂਸੀ ਵੱਲੋਂ ਤੇ ਉਹਦੇ ਤੇ ਪਰਚਾ ਵੀ ਹੋ ਗਿਆ, ਪਰ ਸਰਕਾਰ ਨੇ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ, ਉਲਟਾ ਉਸ ਨੂੰ ਉਹਦਾ ਜਿਹੜਾ ਕਾਰਜਕਾਲ ਸੀ 5 ਸਾਲ, ਉਹਨੂੰ ਪੂਰੇ ਹੋਣ ਦਿੱਤੇ। ਤੇ ਉਸ ਚੀਜ਼ ਨੂੰ ਅਸੀਂ ਲੈ ਕੇ ਅੱਜ ਇਨਸਾਫ ਦੇ ਲਈ ਰੇਲ ਦੀਆਂ ਲਾਈਨਾਂ ਤੇ ਆਏ ਆ। ਪੂਰੇ ਭਾਰਤ ਦੇ ਵਿੱਚ ਅੱਜ ਜਿਹੜੀਆਂ ਰੇਲਾਂ ਦਾ ਚੱਕਾ ਜਾਮ ਆ 2 ਘੰਟੇ ਦੇ ਲਈ 12:30 ਤੋਂ 2:30 ਵਜੇ ਤੱਕ। ਤੇ ਅਸੀਂ ਸਰਕਾਰ ਨੂੰ ਅੱਜ ਚੇਤਾਵਨੀ ਵੀ ਦਿੰਦੇ ਆ ਕਿ ਅਸੀਂ ਜਦੋਂ ਤੱਕ ਸਾਨੂੰ ਉਹਨਾਂ ਸਾਥੀਆਂ ਦਾ ਇਨਸਾਫ ਨਹੀਂ ਮਿਲਦਾ ਤੇ ਉਹਨਾਂ ਦੇ ਕਾਤਲਾਂ ਨੂੰ ਜੇਲ੍ਹਾਂ ਦੇ ਵਿੱਚ ਨਹੀਂ ਡੱਕਿਆ ਜਾਂਦਾ, ਉਦੋਂ ਤੱਕ ਜਿਹੜਾ ਸੰਘਰਸ਼ ਇਹ ਚੱਲਦਾ ਰਹੂਗਾ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਸੂਬੇ ਆਗੂ।
ਕਿਹੜੀ ਕਿਹੜੀ ਜਥੇਬੰਦੀ ਵੱਲੋਂ ਜਿਹੜੇ ਧਰਨਾ ਜੀ?
ਹਾਂਜੀ, ਇਹ ਦੋਨੇ ਜਿਹੜੇ ਮੋਰਚੇ ਆ ਜਿਹੜੇ ਅੱਜ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਆ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਜਿਹੜਾ, ਉਹਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਨੇ, ਉਹ ਉਹਨਾਂ ਵੱਲੋਂ ਅੱਜ ਦਾ ਜਿਹੜਾ ਇਹ ਧਰਨਾ ਉਹ ਦਿੱਤਾ ਜਾ ਰਿਹਾ।
ਕਿਹੜੀ ਕਿਹੜੀ ਜਥੇਬੰਦੀ ਵੱਲੋਂ? ਅੱਜ ਦਾ ਜਿਹੜਾ ਇਸ ਤੋਂ ਇਲਾਵਾ ਵੀ ਕੋਈ ਹੋਰ ਪ੍ਰੋਗਰਾਮ ਹੈਗਾ ਤੁਹਾਡਾ?
ਫਿਲਹਾਲ ਹਜੇ ਕੋਈ ਪ੍ਰੋਗਰਾਮ ਨਹੀਂ, ਜਦੋਂ ਆਊਗਾ ਤਾਂ ਅਸੀਂ ਹੂਬਹੂ ਜਿਹੜਾ ਪ੍ਰੋਗਰਾਮ ਅਸੀਂ ਲਾਗੂ ਕਰਾਂਗੇ।
ਠੀਕ ਹੈ।
ਉਧਰ ਚੱਲ ਜਾ, ਉਧਰ ਹਟ ਜਾ, ਉਧਰ ਚੱਲ ਜਾ, ਉਧਰ ਦੇਖ ਲਿਓ।
ਗੁਰਧਿਆਨ ਸਿੰਘ ਸੋਹਣਾ, ਸੂਬਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਭਟੇੜੀ ਕਲਾਂ। ਅੱਜ ਦਾ ਜਿਹੜਾ ਪ੍ਰੋਗਰਾਮ ਆ, ਦੋ ਵੱਡੇ ਫੋਰਮ ਵੱਲੋਂ, ਐਸਕੇਐਮ ਗੈਰ ਰਾਜਨੀਤਿਕ, ਕੇਐਮ ਵੱਲੋਂ ਪੂਰੇ ਭਾਰਤ ਦੇ ਵਿੱਚ 2 ਘੰਟੇ ਵਾਸਤੇ 12:30 ਵਜੇ ਤੋਂ ਲੈ ਕੇ 2:30 ਵਜੇ ਤੱਕ ਦਾ ਪ੍ਰੋਗਰਾਮ ਆ। ਇਹਦੇ ਵਿੱਚ 2021 ਦੇ ਵਿੱਚ ਜਿਹੜਾ ਅੰਦੋਲਨ ਚੱਲਿਆ ਸੀ, ਉਹਦੇ ਵਿੱਚ ਲਖੀਮਪੁਰ ਖੀਰੀ ਦੇ ਵਿੱਚ ਇੱਕ ਅਜੇ ਮਿਸ਼ਰਾ ਟੈਨੀ ਦਾ ਮੰਤਰੀ ਨੇ ਕਿਸਾਨਾਂ ਤੇ ਸਿੱਧੀਆਂ ਗੱਡੀਆਂ ਚੜ੍ਹਾ ਕੇ ਉਹਨਾਂ ਨੂੰ ਸ਼ਹੀਦ ਕਰਿਆ ਗਿਆ। ਉੱਥੇ ਇੱਕ ਸਾਡਾ ਪੱਤਰਕਾਰ ਵੀਰ ਵੀ ਸ਼ਹੀਦ ਹੋਇਆ। ਉਹਨੂੰ ਇਨਸਾਫ ਦਿਵਾਉਣ ਵਾਸਤੇ, ਪਲੱਸ ਸਰਕਾਰ ਦੀ ਵਾਅਦਾ ਖਿਲਾਫੀ, ਜਿਵੇਂ ਮੌਕੇ ਦੀਆਂ ਮੰਗਾਂ ਨੇ, ਐਮਐਸਪੀ ਗਰੰਟੀ ਕਾਨੂੰਨ ਹੋ ਗਿਆ, ਸਵਾਮੀਨਾਥਨ ਕਮੇਟੀ ਦੀ ਰਿਪੋਰਟ ਲਾਗੂ, ਜਾਂ 2020 ਬਿਜਲੀ ਬਿੱਲ, ਮਨਰੇਗਾ, ਜਿਵੇਂ ਘੱਟੋ ਘੱਟ 200 ਦਿਨ ਕੰਮ, ਦਿਹਾੜੀ 700 ਰੁਪਈਏ, ਹੋਰ ਕੋਈ ਕਿਸਾਨਾਂ ਦੇ ਵਾਸਤੇ ਕੋਈ ਪਾਲਿਸੀ, ਕਾਫੀ ਜਿਹੜੀਆਂ ਮੌਕੇ ਦੀਆਂ ਮੰਗਾਂ ਨੇ, ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ ਪੂਰੇ ਭਾਰਤ ਦੇ ਵਿੱਚ ਇਹ ਪ੍ਰੋਗਰਾਮ ਹੋ ਰਹੇ ਨੇ।
ਪਟਿਆਲੇ 'ਚ ਕਿਹੜੀ ਸੰਸਥਾ ਵੱਲੋਂ ਜਿਹੜਾ ਹੈਗਾ ਧਰਨਾ ਲਗਾਇਆ ਜਾ ਰਿਹਾ?
ਦੇਖੋ ਜੀ, ਇਹ ਦੋ ਵੱਡੇ ਫੋਰਮਾਂ ਵੱਲੋਂ, ਐਸਕੇਐਮ ਗੈਰ ਰਾਜਨੀਤਿਕ, ਕੇਐਮ ਵੱਲੋਂ ਵੱਡੇ ਫੋਰਮ ਸਾਂਝਾ ਪ੍ਰੋਗਰਾਮ ਆ ਪੂਰੇ ਭਾਰਤ ਦੇ ਵਿੱਚ। ਪਟਿਆਲਾ ਦੇ ਵਿੱਚ ਜੰਗ ਸਿੰਘ ਭਟੇੜੀ, ਵੇਖ ਜਗਤਾ ਭਟੇੜੀ ਕਲਾਂ ਵੱਲੋਂ, ਉਹਨਾਂ ਦੀ ਅਗਵਾਈ ਵਿੱਚ ਅੱਜ ਦਾ ਜਿਹੜਾ ਪ੍ਰੋਗਰਾਮ ਆ ਉਹ ਚੱਲ ਰਿਹਾ ਆ। ਫਿਰ ਆਪਾਂ ਗੱਲ ਕਰਦੇ ਹਾਂ ਜਿਹੜੇ ਉਸ ਟਾਈਮ ਤਾਂ ਜਿਹੜਾ ਸਾਡੇ ਨਾਲ ਧੱਕਾ ਹੋਇਆ ਹੋਇਆ, ਜਦੋਂ 13 ਫਰਵਰੀ ਨੂੰ ਅਸੀਂ ਫੇਰ ਦੁਬਾਰਾ ਤਿਆਰੀ ਕਰੀ ਵੀ ਅਸੀਂ ਆਪਣੇ ਰਹਿੰਦੀਆਂ ਮੰਗਾਂ ਸਰਕਾਰ ਦੀ ਵਾਅਦਾ ਖਿਲਾਫੀ ਵਿਰੋਧ ਦੇ ਵਿੱਚ ਦਿੱਲੀ ਜਾਣ ਦੀ ਤਿਆਰੀ ਕਰੀ ਤਾਂ ਸਾਨੂੰ ਸਾਡੇ ਬਾਰਡਰਾਂ 'ਤੇ ਇਹ ਤਰੀਕੇ ਨਾਲ ਰੋਕਿਆ ਗਿਆ ਜਿਵੇਂ ਕਿਸੇ ਹੋਰ ਦੇਸ਼ ਦੇ ਲੋਕ ਹੋਣ। ਅਸੀਂ ਆਪਣੀ ਰਾਜਧਾਨੀ ਵਿੱਚ ਆਪਣੇ ਮੰਗਾਂ ਮੰਨਣ ਜਾ ਸਕਦੇ। ਸਭ ਬੜੇ ਬੜੇ ਬੈਰੀਕੇਡ ਲਾ ਤੇ, ਬਾਰਡਰ ਬਣਾ ਤੇ, ਸਾਡੇ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ, ਕਦੇ ਐਸਐਲਆਰ ਦੀਆਂ ਗੋਲੀਆਂ ਚੱਲ ਰਹੀਆਂ, ਅੱਥਰੂ ਗੈਸ ਦੇ ਗੋਲੇ, ਬਹੁਤ ਕੁਝ ਡਰੇਨਾਂ ਰਾਹੀਂ। ਉੱਥੇ ਸਾਡੇ ਹਜ਼ਾਰਾਂ ਕਿਸਾਨ ਫੱਟੜ ਹੋਏ, ਕਿਸੇ ਨੇ ਸਾਡੇ ਅੱਖਾਂ ਗਵਾਈਆਂ, ਕਿਸੇ ਨੇ ਲੱਤਾਂ ਗਵਾਈਆਂ, ਕਿਸੇ ਨੇ ਕੁਛ ਗਵਾਇਆ। ਔਰ ਉਹ ਤੋਂ ਬਾਅਦ ਇੱਥੇ ਤੱਕ ਨਹੀਂ, ਉਹ ਤੋਂ ਬਾਅਦ ਵੀ ਦਹਿਸ਼ਤ ਦਾ ਮਾਹੌਲ ਬਣਾਉਣ ਵਾਸਤੇ ਬੀਜੇਪੀ ਸਰਕਾਰ ਨੇ ਸਾਡਾ ਖਨੌਰੀ ਬਾਰਡਰ ਦੇ ਇੱਕ ਕਿਸਾਨ ਵੀਰ ਸ਼ੁਭਕਰਨ ਸਿੰਘ, ਉਹਨੂੰ ਸਿੱਧੀਆਂ ਉਹਤੇ ਗੋਲੀਆਂ ਚਲਾ ਕੇ ਹਜ਼ਾਰਾਂ ਟਰੈਕਟਰ ਭੰਨੇ ਕੇ ਸ਼ਹੀਦ ਕੀਤਾ ਗਿਆ।
ਇਸ ਤੋਂ ਇਲਾਵਾ ਕੋਈ ਹੋਰ ਪ੍ਰੋਗਰਾਮ ਹੋਏਗਾ ਅੱਜ ਤੋਂ ਜਾਂ ਵੀ ਫਿਲਹਾਲ ਆ 2 ਘੰਟੇ ਦਾ ਹੀ ਆਏਗਾ ਤੁਹਾਡਾ?
ਅੱਜ ਦਾ ਪ੍ਰੋਗਰਾਮ ਸਿਰਫ 2 ਘੰਟੇ ਦਾ, ਇਹ ਤੋਂ ਬਿਨਾਂ ਲਗਾਤਾਰ ਅਸੀਂ ਜਦ ਤੱਕ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਮੰਨੀਆਂ ਨਹੀਂ ਜਾਂਦੀਆਂ, ਪ੍ਰੋਗਰਾਮ ਲਗਾਤਾਰ ਮੋਰਚਿਆਂ ਵੱਲੋਂ ਦੇ ਜਾਣੇ ਨੇ, ਕਿਉਂਕਿ ਜਿਹੜੀਆਂ ਮੰਗਾਂ ਨੇ ਬਿਲਕੁਲ ਜਾਇਜ਼ ਮੰਗਾਂ ਨੇ, ਸਰਕਾਰ ਦੀਆਂ ਮੰਨੀਆਂ ਹੋਈਆਂ ਮੰਗਾਂ ਨੇ ਵੀ ਅਸੀਂ ਲਾਗੂ ਕਰਾਂਗੇ, ਸਿਰਫ ਲਾਗੂ ਨਹੀਂ ਕਰ ਰਹੇ। ਇਹਦਾ ਕਾਰਨ ਇੱਕ ਇਹੀ ਆ, ਜਿਹੜਾ ਸਰਕਾਰ ਚਾਹੁੰਦੀ ਆ ਵੀ ਸਾਰਾ ਕੁਛ ਕਾਰਪੋਰੇਟ ਸੈਕਟਰ ਦੇ ਹੱਕ ਵਿੱਚ ਦੇ ਦਈਏ। ਦੇਖੋ, ਸਾਰੇ ਲੋਕ ਕੰਮ ਕਰਦੇ ਨੇ, ਕੋਈ ਸਾਡਾ ਪੱਤਰਕਾਰ ਵੀਰ ਆ ਉਹ ਵੀ ਆਪਣੀ ਮਿਹਨਤ ਕਰ ਰਿਹਾ, ਕੋਈ ਪੁਲਿਸ ਮੁਲਾਜ਼ਮ ਆ ਉਹ ਵੀ ਕੰਮ ਕਰ ਰਿਹਾ, ਕੋਈ ਚਪੜਾਸੀ ਆ ਉਹ ਵੀ ਕੰਮ, ਕਿਸਾਨ ਵੀ ਕੰਮ ਕਰ ਰਿਹਾ, ਕੋਈ 12 ਘੰਟੇ, ਕੋਈ 14 ਘੰਟੇ, ਜਿਹੜੇ 80% ਕਿਰਤੀ ਮਿਹਨਤੀ ਲੋਕ ਨੇ ਆਪਣੇ ਬੱਚਿਆਂ ਨੂੰ ਪਾਲਣ ਵਾਸਤੇ ਕੋਈ ਨਾ ਕੋਈ ਕੰਮ ਕਰ ਰਹੇ ਨੇ। ਪਰ ਜਿਹੜੀਆਂ ਸਰਕਾਰਾਂ ਨੇ ਉਹ ਕੰਮ ਕਰਕੇ ਉਹਨਾਂ ਨੂੰ ਫੇਰ ਵੀ ਚੈਨ ਦੀ ਜ਼ਿੰਦਗੀ ਨਹੀਂ ਜੀਣ ਦੇ ਰਹੀਆਂ। ਉਹਨਾਂ 'ਤੇ ਤਰ੍ਹਾਂ ਤਰ੍ਹਾਂ ਦੀਆਂ ਪਾਲਿਸੀਆਂ, ਜਿਵੇਂ 2020 ਬਿਜਲੀ ਬਿੱਲ ਕਹਿੰਦੇ ਨੇ, ਚਿੱਪ ਵਾਲਾ ਮੀਟਰ, ਜਿਵੇਂ ਤੁਹਾਡੇ ਕੋਲ ਚਾਰ ਪੈਸੇ ਹੈਗੇ ਨੇ ਤਾਂ ਤੁਸੀਂ ਚਲਾ ਸਕਦੇ ਹੋ, ਨਹੀਂ ਨਾ ਸੀ। ਸਰਕਾਰ ਸਾਰਾ ਕੁਛ ਪ੍ਰਾਈਵੇਟ ਅਦਾਰਿਆਂ ਨੂੰ ਦੇ ਰਹੀ ਆ। ਮਤਲਬ ਬਹੁਤ ਵੱਡੀਆਂ ਮੰਗਾਂ। ਹੁਣ ਮਜ਼ਦੂਰਾਂ ਦੀ ਗੱਲ ਕਰਦੇ ਹਾਂ ਆਪਾਂ, ਘੱਟੋ ਘੱਟ ਉਹਨੂੰ 200 ਦਿਨ ਕੰਮ ਮਿਲੇ, 700 ਉਹਨਾਂ ਦੀ ਦਿਹਾੜੀ ਬਣੇ। ਜਿਹੜਾ ਮਹਿੰਗਾਈ ਦਾ ਅੱਜ ਦਾ ਟਾਈਮ ਆ, 4 ਗੁਣਾ ਮਹਿੰਗਾਈ ਵੱਧ ਗਈ। ਜੇ ਸਰਕਾਰ ਜਿਹੜੇ ਵੱਡੇ ਅਫਸਰ ਨੇ, IAS, PCS, ਬੜੇ ਬੜੇ ਅਫਸਰ, ਤਨਖਾਹ ਸਾਰਾ ਕੁਛ ਵੱਧ ਰਿਹਾ। ਬਾਕੀ ਜਿਹੜੇ ਮਿਡਲ ਕਲਾਸ ਲੋਕਾਂ ਨੇ ਉਹਨਾਂ ਨਾਲ ਕੰਟਰੈਕਟ ਬੇਸ 'ਤੇ ਜੀ ਘਰ 'ਤੇ ਆ, ਕਿਸੇ ਨੂੰ 10,000, ਕਿਸੇ ਨੂੰ 8,000, ਕਿਸੇ ਨੂੰ ਉਹ, ਜਦ ਕਿ ਗਲਤ ਆ। ਸਰਕਾਰ ਨੂੰ ਸਾਰਿਆਂ ਨੂੰ ਇੱਕ ਨਿਗਾਹ ਨਾਲ ਦੇਖਣਾ ਚਾਹੀਦਾ, ਕਾਨੂੰਨ ਇੱਕ ਹੋਣਾ ਚਾਹੀਦਾ। ਜਿਵੇਂ ਕਾਨੂੰਨ ਦੀ ਗੱਲ ਕਰਦੇ ਹਾਂ, ਮੰਤਰੀਆਂ ਵਾਸਤੇ ਹੋਰ ਨੇ, ਆਮ ਲੋਕਾਂ ਵਾਸਤੇ ਹੋਰ ਨੇ। ਜੇ ਕੋਈ ਮੰਤਰੀ ਆ, ਉਹ ਚਾਹੇ ਉਹਦੇ ਬਾਅਦ ਜਿਹੋ ਜਿਹਾ ਮਰਜ਼ੀ ਪਰਚਾ ਆ, ਉਹ ਗ੍ਰਹਿ ਮੰਤਰੀ ਬਣ ਜੂਗਾ, ਅਨਪੜ੍ਹ ਆ ਉਹ ਸਿੱਖਿਆ ਮੰਤਰੀ ਬਣ ਜੂਗਾ। ਉਹਦੇ ਬਾਅਦ ਕੋਈ ਕ੍ਰਾਈਮ ਆ, ਜੇਲ੍ਹ 'ਚ ਬੈਠਾ ਬੈਠਾ ਦੋ ਦੋ ਜਗ੍ਹਾ ਵੋਟਾਂ ਚੋਣ ਲੜ ਸਕਦਾ, ਅਸੀਂ ਵੋਟ ਵੀ ਨਹੀਂ ਪਾ ਸਕਦੇ। ਜੇ ਇੱਕ ਸਰਕਾਰ ਨਾਲ ਕੋਈ ਸਰਕਾਰੀ ਮੁਲਾਜ਼ਮ ਇੱਕ ਚਪੜਾਸੀ ਵੀ ਰੱਖਣਾ, ਉਹਦੀ ਯੋਗਤਾ ਦੇਖੀ ਜਾਂਦੀ ਆ, ਫਿਜ਼ੀਕਲ ਫਿਟਨੈਸ, ਉਹਦੀ ਪੜ੍ਹਾਈ ਲਿਖਾਈ ਕੀ ਆ। ਜਦ ਨੇਤਾ ਚੁਣਨਾ ਉੱਥੇ ਅੰਗੂਠਾ ਛਾਪ। ਆਹ ਮੇਰੀ ਸਾਰੇ ਲੋਕਾਂ ਨੂੰ ਅਪੀਲ ਆ, ਪੜ੍ਹੇ ਲਿਖੇ ਲੋਕਾਂ ਨੂੰ, ਦੇਖੋ ਕਿਸਾਨ ਮਜ਼ਦੂਰ ਆਪਣੀਆਂ ਮੰਗਾਂ ਵਾਸਤੇ ਲੜਾਈ ਲੜ ਰਹੇ ਨੇ, ਉਹਨਾਂ ਨੂੰ ਵੀ ਕਾਨੂੰਨ ਦੀ ਵਿਵਸਥਾ ਵਾਸਤੇ ਕੋਈ ਜਿਹੜੇ ਮੰਤਰੀ ਜਾਂ MLA ਕਿਸੇ ਨੇ ਬਣਨਾ, ਕੋਈ ਉਹਦੀ ਪੜ੍ਹਾਈ ਲਿਖਾਈ, ਉਹਦੀ ਯੋਗਤਾ ਜਾਂ ਕੁਛ ਉਹਨਾਂ ਨੂੰ ਵੀ ਸਮਝਣ ਦੀ ਲੋੜ ਆ। ਜਦੋਂ ਤੱਕ ਅਸੀਂ ਇਹ ਲੜਾਈ ਲੜਦੇ ਕੰਮ ਨਹੀਂ ਤਾਂ ਕਾਰਪੋਰੇਟ ਸੈਕਟਰ ਦੇ ਹੱਕਾਂ ਵਿੱਚ ਜਿਵੇਂ ਸਾਡੀਆਂ ਸਰਕਾਰਾਂ ਕਰ ਰਹੀਆਂ ਨੇ, ਉਹ ਦਿਨ ਦੂਰ ਨਹੀਂ ਅਸੀਂ ਕਹਿ ਦੇਣਾ ਵੀ ਅਸੀਂ ਗੁਲਾਮੀ ਦਾ ਜੰਜੀਰਾ ਤੋੜ ਚੁੱਕੇ ਅੰਗਰੇਜ਼ਾਂ ਤੋਂ, ਅੱਜ ਅਸੀਂ ਆਜ਼ਾਦ ਹਾਂ। ਨਹੀਂ, ਅੱਜ ਅਸੀਂ ਸਾਡੀਆਂ ਸਰਕਾਰਾਂ ਦੇ ਗੁਲਾਮ ਆ। ਸਰਕਾਰ ਜਿਵੇਂ ਮਰਜ਼ੀ ਚਾਹਵੇ, ਸਾਨੂੰ ਕੁੱਟ ਵੀ ਰਹੀ ਆ, ਰੋਣ ਵੀ ਨਹੀਂ ਦੇ ਰਹੀ, ਸਾਨੂੰ ਜ਼ਿੰਦਗੀ ਜੀਣ ਨਹੀਂ ਦੇ ਰਹੀ, ਜਦ ਕਿ ਅਸੀਂ ਮਿਹਨਤ ਹੀ ਬਹੁਤ ਜ਼ਿਆਦਾ ਕਰ ਰਹੇ ਹਾਂ।
ਇਹਦੇ ਕਰਕੇ ਜਿਹੜੇ ਦੋ ਵੱਡੇ ਫੋਰਮਾਂ ਨੇ, ਇੱਕ ਬਹੁਤ ਵੱਡਾ ਉਹਦਾ ਕੰਮ ਲੈ ਕੇ ਆਈ ਆ ਵੀ ਹਾਂ, ਸ਼ਾਇਦ ਸਾਨੂੰ ਥੋੜ੍ਹਾ ਚਾਨਣਾ ਲੱਗਦਾ ਵੀ ਲੋਕ, ਆਮ ਲੋਕਾਂ ਦੀ ਸ਼ਾਇਦ ਜਿੱਤ ਹੋ ਜੇ। ਇਹ ਜਿਵੇਂ ਲੜਾਈਆਂ ਨੇ, ਸਾਰੇ ਵਰਗ ਦੀਆਂ ਲੜਾਈਆਂ ਐਵੇਂ ਹੀ ਚੱਲਦੀਆਂ ਰਹਾਂਗਾ, ਲੜਦੇ ਰਵਾਂਗੇ।
Thank you.